ਹਾਂਜੀ ਭਾਈ, ਆਪਣਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਸਰ।
ਇੱਧਰ ਹੋ ਜਾਓ। ਅੱਛਾ ਜੀ, ਆਪਾਂ ਬੱਸ ਚਲਾਉਂਦੇ ਹੋ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਹੋ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ, ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਦੋਂ motorcycle ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਾ ਮਾਰਦਾ motorcycle ਨਾਲ ਥੱਲੇ ਵੱਜਾ, ਥੱਲੇ motorcycle ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ motorcycle ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, motorcycle ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ?
ਮੁੰਡਾ ਜੀ ਇਹ ਜ਼ੋਮੈਟੋ ਵਾਲਿਆਂ ਦੇ ਜਿਹੜੇ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ।
ਓਵਰ ਸਪੀਡ ਤੇ ਸੀ?
ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਹੈ। ਹੁਣ ਇਹ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਹਾਂ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ। ਤੇ ਹੋਇਆ ਕੀ, ਪਤਾ ਲੱਗਾ ਕੁਝ?
ਤੇ motorcycle ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਹਾਂਜੀ।
ਬਾਕੀ ਦੇਖਦੇ ਹਾਂ ਜੋ ਵੀ ਹੈਗਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
motorcycle ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ motorcycle?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਹਾਂ, ਸਾਡੇ ਆਉਣ ਤੋਂ ਪਹਿਲਾਂ ਉਹ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
ਠੀਕ ਹੈ ਜੀ।